ਓਕੇ, ਮੈਨੂੰ ਲੱਗਦਾ ਸਾਰੇ ਥੱਕ ਗਏ ਨੇ ਹੁਣ। ਸੋ ਮੈਂ ਸੋਚਿਆ ਇਸ ਹਿੱਸੇ ਦੇ ਵਿੱਚ ਤੁਸੀਂ ਮੈਨੂੰ ਸਿਖਾਓ। ਮੈਂ ਤਾਂ ਸਿੱਖ ਸਿੱਖ ਕੇ ਥੱਕ ਗਈ, ਪਰ ਤੁਸੀਂ ਹੁਣ ਮੈਨੂੰ ਸਿਖਾਉਣਾ ਹੈ, ਠੀਕ ਹੈ? ਸੋ ਇਕੱਠੇ ਕਰਾਂਗੇ ਤੇ ਖੁਦ ਸਿੱਖਾਂਗੇ ਇਕੱਠੇ, ਤੇ ਤੁਸੀਂ ਮੈਨੂੰ ਦੱਸੋਗੇ ਇਹ ਚੀਜ਼ਾਂ ਠੀਕ ਨੇ ਜਾਂ ਨਹੀਂ ਠੀਕ, ਠੀਕ ਹੈ? ਓਕੇ, ਸੋ ਜਿਹੜੇ ਡਾਕਟਰ ਨੇ, ਇਹਨਾਂ ਨੇ ਤਾਂ ਆਪਣਾ ਕੰਮ ਕਰਤਾ, ਸਾਨੂੰ ਦੱਸਤਾ ਇਹ ਸਾਰੀ ਚੀਜ਼ਾਂ ਕਰੋ। ਅਸੀਂ ਬੈਠ ਗਏ ਮਰੀਜ਼, ਘਰ ਕੀ ਕਰੀਏ, ਹੁਣ ਕੀ ਕਰੀਏ? ਸਾਨੂੰ ਤਾਂ ਦੱਸਤਾ ਤੁਸੀਂ ਇੰਨਾ ਸਭ ਕੁਝ ਕਰੋ, ਅਸੀਂ ਕਿਵੇਂ ਕਰਾਂਗੇ ਇਹ? ਅੱਜ ਇਸ ਬਾਰੇ ਗੱਲ ਕਰਦੇ ਹਾਂ। ਸੋ ਇਹਨਾਂ ਦੇ ਅੰਦਰ ਮੈਂ ਕੀ ਦੱਸੂੰਗੀ ਕਿ ਤੁਸੀਂ ਘਰ ਬੈਠੇ ਕੀ ਕੀ ਕਰ ਸਕਦੇ ਹੋ। ਤੁਸੀਂ ਆਪਣੀ ਐਕਸਰਸਾਈਜ਼, ਕਸਰਤ ਤੇ ਸ਼ਰਾਬ, ਸ਼ਰਾਬ ਦੇ ਬਾਰੇ ਡਾਕਟਰ ਚੀਮਾ ਨੇ ਬਹੁਤ ਗੱਲ ਕੀਤੀ, ਉਸ ਬਾਰੇ ਥੋੜ੍ਹਾ ਜਿਹਾ ਹੋਰ ਗੱਲ ਕਰਾਂਗੇ। ਆਪਣੀ ਦਵਾਈਆਂ ਨੂੰ ਕਿਵੇਂ ਕਰਨਾ ਹੈ, ਆਪਣੇ ਮੈਡੀਕਲ ਰੈਕੋਰਡਸ ਜਾਂ ਲੈਬ ਰਿਜ਼ਲਟਸ ਨੂੰ ਕਿਵੇਂ ਦੇਖਣਾ ਹੈ, ਤੇ ਅੱਜ ਕੱਲ੍ਹ ਸਭ ਕੁਝ ਆਨਲਾਈਨ ਹੋ ਗਿਆ ਹੈ, ਉਹਦਾ ਕੀ ਕਰਨਾ ਹੈ। ਸੋ ਥੋੜ੍ਹੀ ਥੋੜ੍ਹੀ ਚੀਜ਼ਾਂ ਆਪਾਂ ਸਿੱਖਾਂਗੇ। ਸੋ ਆਪਾਂ ਸੋਚਦੇ ਹਾਂ ਕਿ ਹਾਰਟ ਡਿਜ਼ੀਜ਼ ਜਾਂ ਦਿਲ ਦੀ ਬਿਮਾਰੀ ਜਿਹੜੀ ਹੈ, ਉਹ ਤਾਂ ਕਈ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਆਪਾਂ ਕੁਛ ਨਹੀਂ ਕਰ ਸਕਦੇ ਉਸ ਬਾਰੇ। ਇੱਕ ਚੀਜ਼ ਹੈ ਆਪਣੀ ਏਜ, ਜਿੰਨਾ ਆਪਾਂ ਜ਼ਿਆਦਾ ਬੜੇ ਹੋ ਗਏ ਓਨਾ ਆਪਣਾ ਦਿਲ ਦੇ ਉੱਤੇ ਫਰਕ ਪੈਂਦਾ ਹੈ। ਪਰ ਹਰ ਚੀਜ਼ ਇੱਕੋ ਹੀ ਚੀਜ਼ਾਂ ਇਹ ਵੀ ਹੈ ਨਹੀਂ ਜਿਹੜੀ ਤੁਸੀਂ ਕਰ ਸਕਦੇ ਹੋ, ਉਹਦਾ ਤੁਹਾਨੂੰ ਹੁਣ ਪਤਾ ਹੀ ਨਹੀਂ। ਸੋ ਮੈਂ ਹੱਥ ਦੱਸੋ, ਬਲੱਡ ਪ੍ਰੈਸ਼ਰ ਤੁਸੀਂ ਕੁਝ ਕਰ ਸਕਦੇ ਹੋ ਬਲੱਡ ਪ੍ਰੈਸ਼ਰ ਬਾਰੇ? ਕੋਲੈਸਟਰੋਲ, ਤੁਸੀਂ ਕੋਲੈਸਟਰੋਲ ਬਾਰੇ ਕੁਝ ਕਰ ਸਕਦੇ ਹੋ? ਡਾਇਬਟੀਜ਼ ਜਾਂ ਸ਼ੂਗਰ, ਸ਼ੂਗਰ ਬਾਰੇ ਕੁਝ ਕਰ ਸਕਦੇ ਹੋ? ਕਸਰਤ ਬਾਰੇ ਕੁਝ ਕਰ ਸਕਦੇ ਹੋ? ਵੇਟ ਬਾਰੇ ਕੁਝ ਕਰ ਸਕਦੇ ਹੋ? ਸੋ ਬਹੁਤ ਕੁਝ ਕਰ ਸਕਦੇ ਹੋ, ਹੈ ਨਾ? ਏਜ ਬਾਰੇ ਕੁਝ ਕਰ ਸਕਦੇ ਹੋ? ਕੋਈ ਗੱਲ ਨਹੀਂ, ਅਸੀਂ ਬਾਕੀ ਸਾਰੀ ਚੀਜ਼ਾਂ ਕਰਾਂਗੇ। ਓਕੇ, ਸੋ ਮੈਂ ਕਿਉਂ ਕਹਿੰਦੀ ਹਾਂ ਕਿ ਆਪਾਂ ਨੂੰ ਘਰ ਬੈਠ ਕੇ ਆਪਣਾ ਦੇਖਣਾ ਪੈਣਾ ਕਿ ਆਪਣੀ ਸਿਹਤ ਕਿਸ ਤਰ੍ਹਾਂ ਹੈ। ਜਿਵੇਂ ਕਿ ਕਿਹਾ, ਜਦ ਤੁਸੀਂ ਡਾਕਟਰ ਕੋਲ ਜਾਂਦੇ ਹੋ, ਉਹਨਾਂ ਕੋਲ ਉਹੀ ਜਾਣਕਾਰੀ ਆਊਗੀ ਜੋ ਤੁਸੀਂ ਉਹਨਾਂ ਨੂੰ ਦਓਗੇ, ਹੈ ਨਾ? ਜੇ ਤੁਸੀਂ ਘਰ ਬੈਠ ਕੇ ਆਪਣਾ ਬਲੱਡ ਪ੍ਰੈਸ਼ਰ ਨਹੀਂ ਚੈੱਕ ਕਰੋਗੇ ਤੇ ਤੁਸੀਂ ਡਾਕਟਰ ਕੋਲ ਜਾ ਕੇ ਕਹਿੰਦੇ ਹੋ ਕਿ ਤੁਸੀਂ ਹੁਣ ਮੇਰਾ ਇੱਕ ਵਾਰੀ ਚੈੱਕ ਕਰ ਦਿਓ, ਉਹਦੇ ਨਾਲ ਕੋਈ ਫਾਇਦਾ ਆਊਗਾ? ਜੇ ਤੁਸੀਂ ਆਪਣਾ ਘਰ ਬੈਠ ਕੇ ਬਲੱਡ ਪ੍ਰੈਸ਼ਰ ਚੈੱਕ ਕਰਦੇ ਹੋ ਤੇ ਤੁਸੀਂ ਆਪਣੇ ਡਾਕਟਰ ਕੋਲ ਲੈ ਕੇ ਜਾਓ, ਤੁਸੀਂ ਡਾਕਟਰ ਚੀਮਾ ਕੋਲ ਜਾਓ ਤੇ ਕਹੋ ਪਿਛਲੇ ਹਫਤੇ ਦੇ ਅੰਦਰ ਇਹ ਸਭ ਕੁਝ ਸੀਗਾ ਮੇਰਾ ਬਲੱਡ ਪ੍ਰੈਸ਼ਰ, ਤੁਹਾਨੂੰ ਲੱਗਦਾ ਹੈ ਡਾਕਟਰ ਚੀਮਾ ਦੀ ਥੋੜ੍ਹੀ ਜਿਹੀ ਹੈਲਪ ਹੋ ਜਾਊਗੀ ਉਸ ਚੀਜ਼ 'ਚ? ਸੇਮ ਚੀਜ਼ ਹੈ ਸ਼ੂਗਰ ਬਾਰੇ। ਜੇ ਤੁਸੀਂ ਆਪਣੀ ਸ਼ੂਗਰ ਦੀ ਰੀਡਿੰਗਸ ਦੱਸੋ ਉਹਨਾਂ ਨੂੰ, ਉਹ ਕੁਝ ਕਰ ਸਕਦੇ ਨੇ ਤੁਹਾਡੇ ਲਈ?
ਇੱਕ ਚੀਜ਼ ਹੈਗੀ, ਉਹ ਚੀਟਿੰਗ ਕਰ ਲੈਂਦੇ ਨੇ, ਉਹਨੂੰ ਕਹਿੰਦੇ ਆ A one C। A one C ਡਾਕਟਰਾਂ ਦਾ ਤਰੀਕਾ ਹੈ ਕਿ ਜੇ ਤੁਸੀਂ ਉਹਨਾਂ ਨੂੰ ਝੂਠ ਬੋਲ ਰਹੇ ਹੋ, ਉਹਨਾਂ ਨੇ ਦੇਖਣਾ ਕਿ ਪਿਛਲੇ ਤਿੰਨ ਮਹੀਨੇ ਦੇ ਅੰਦਰ ਤੁਹਾਡੀ ਸ਼ੂਗਰ ਕਿੰਨੀ ਸੀ। ਪਤਾ ਉਹਨਾਂ ਨੂੰ ਕਿਵੇਂ ਪਤਾ ਲੱਗਦਾ? ਤੁਹਾਡੀ ਬਾਡੀ ਦੇ ਅੰਦਰ ਰੈੱਡ ਬਲੱਡ ਸੈਲਸ ਨੇ, ਖੂਨ ਵਾਲੇ ਸੈੱਲ ਨੇ। ਖੂਨ ਵਾਲੇ ਸੈੱਲ ਨੱਬੇ ਦਿਨ ਤੱਕ ਤੁਹਾਡੀ ਬਾਡੀ ਦੇ ਅੰਦਰ ਰਹਿੰਦੇ ਨੇ। ਨੱਬੇ ਦਿਨ ਬਾਅਦ ਉਹਨਾਂ ਨੇ ਖਤਮ ਹੋ ਜਾਣਾ ਤੇ ਨਵੇਂ ਸੈੱਲਸ ਆ ਜਾਣੇ ਆ। ਇਹ ਖੂਨ ਵਾਲੇ ਸੈੱਲ ਇੰਨੇ ਜ਼ਿਆਦਾ ਚਲਾਕ ਨੇ, ਉਹ ਕਹਿੰਦੇ ਨੇ ਸਾਨੂੰ ਸ਼ੂਗਰ ਪਸੰਦ ਹੈ। ਸੋ ਸ਼ੂਗਰ ਉਹ ਖੂਨ ਵਾਲੇ ਸੈੱਲਸ ਤੇ ਜੰਮ ਜਾਂਦੀ ਹੈ ਤੇ ਜਦ ਤੁਸੀਂ ਡਾਕਟਰ ਨੂੰ ਕਹਿੰਦੇ ਹੋ, ਨਹੀਂ ਜੀ, ਸਭ ਕੁਝ ਠੀਕ ਹੈ, ਤੇ ਉਹ ਤੁਹਾਡੀ A one C ਦੇਖਦੇ ਨੇ ਪਿਛਲੇ ਤਿੰਨ ਮਹੀਨੇ ਦਾ, ਤਾਂ ਤੁਹਾਡੇ ਖੂਨ ਵਾਲੇ ਸੈੱਲ ਕਹਿੰਦੇ ਨੇ ਇਹ ਤਾਂ ਬਹੁਤ ਝੂਠ ਹੈ। ਸੋ ਤਾਂ ਕਰਕੇ A one C ਕਰਦੇ ਹੁੰਦੇ ਨੇ ਡਾਕਟਰਸ, ਕਿਉਂਕਿ ਜਦ ਤੁਸੀਂ ਰੋਜ਼-ਰੋਜ਼ ਨਹੀਂ ਚੈੱਕ ਕਰ ਪਾਉਂਦੇ ਜਾਂ ਕਦੇ ਲੋਕਾਂ ਨੂੰ ਚੈੱਕ ਕਰਨ ਦੀ ਲੋੜ ਵੀ ਨਹੀਂ ਹੁੰਦੀ ਰੋਜ਼-ਰੋਜ਼, ਤਾਂ ਉਹ ਕਿਵੇਂ ਉਹਨਾਂ ਨੂੰ ਪਤਾ ਲੱਗੇ ਕਿ ਤੁਹਾਡੇ ਬਾਡੀ ਦੇ ਅੰਦਰ ਕਿੰਨਾ ਗਲੂਕੋਸ ਹੈ? ਸੋ ਤਾਂ ਕਰਕੇ A one C ਜ਼ਰੂਰੀ ਹੈ। ਉਸ ਤੋਂ ਪਹਿਲਾਂ ਕਿ ਅਸੀਂ ਬਾਕੀ ਸਾਰੀ ਚੀਜ਼ਾਂ ਬਾਰੇ ਗੱਲ ਕਰੀਏ, ਇਹ ਮੈਂ ਦੱਸਣਾ ਚਾਹੁੰਦੀ ਹਾਂ ਕਿ ਪਹਿਲਾਂ ਗੱਲ ਕਰਦੇ ਹੁੰਦੇ ਸੀ ਕਿੰਨੀ ਸ਼ਰਾਬ ਤੁਸੀਂ ਪੀ ਸਕਦੇ ਹੋ। ਆਨਸਰ ਉੱਤੇ ਹੈ, ਪਰ ਤੁਸੀਂ ਮੈਨੂੰ ਦੱਸੋ, ਤੁਹਾਡਾ ਜਿਹੜਾ ਰਿਸਕ ਹੈ ਦਿਲ ਦੀ ਬਿਮਾਰੀ ਦਾ, ਜੇ ਤੁਸੀਂ ਸ਼ਰਾਬ ਨਹੀਂ ਪੀਂਦੇ ਤਾਂ ਤੁਹਾਡਾ ਰਿਸਕ ਕੀ ਹੋਊਗਾ? ਜ਼ੀਰੋ, ਜਾਂ ਕਿ ਕੋਈ ਰਿਸਕ ਨਹੀਂ ਹੋਊਗਾ। ਪਹਿਲਾਂ ਕਹਿੰਦੇ ਹੁੰਦੇ ਸੀਗੇ ਕਿ ਤੁਸੀਂ ਦਿਨ ਦੇ ਅੰਦਰ ਇੱਕ ਤੋਂ ਦੋ ਡਰਿੰਕਸ ਲੈ ਸਕਦੇ ਹੋ। ਹੁਣ ਇਹਨਾਂ ਨੇ ਸਭ ਕੁਝ ਬਦਲਤਾ, ਕਿਉਂਕਿ ਰਿਸਰਚ ਆਈ ਹੈ ਕਿ ਹੁਣ ਤੁਸੀਂ ਹਫਤੇ ਦੇ ਅੰਦਰ ਜੇ ਇੱਕ ਤੋਂ ਦੋ ਡਰਿੰਕ ਲੈਂਦੇ ਹੋ ਤਾਂ ਤੁਹਾਡਾ ਰਿਸਕ ਘੱਟ ਹੁੰਦਾ ਹੈ। ਯਾਦ ਰੱਖੋ, ਕੋਈ ਡਰਿੰਕ ਨਾ ਲੈਣਾ ਸਭ ਤੋਂ ਘੱਟ ਰਿਸਕ, ਠੀਕ ਹੈ? ਇੱਕ ਤੋਂ ਦੋ ਡਰਿੰਕ ਲੈਣਾ ਹਫਤੇ ਦੇ ਅੰਦਰ, ਉਹਨੂੰ ਲੋ ਰਿਸਕ ਕਹਿੰਦੇ ਆ। ਤਿੰਨ ਤੋਂ ਜ਼ਿਆਦਾ ਡਰਿੰਕਸ ਲੈਣਾ ਇੱਕ ਹਫਤੇ ਦੇ ਅੰਦਰ, ਇਹ ਕਿਉਂ ਕਹਿ ਰਹੇ ਨੇ ਕਿ ਹੁਣ ਅੱਜ ਕੱਲ੍ਹ ਘੱਟ ਕਰੋ? ਕਿਉਂਕਿ ਇੱਕ ਤਾਂ ਦਿਲ ਦੇ ਉੱਤੇ ਫਰਕ ਪੈਂਦਾ, ਦੂਜਾ ਪਤਾ ਲੱਗਿਆ ਹੈ ਕਿ ਐਲਕੋਹਲ ਦਾ ਜਾਂ ਸ਼ਰਾਬ ਦਾ ਕੈਂਸਰ ਦੇ ਉੱਤੇ ਬਹੁਤ ਜ਼ਿਆਦਾ ਅਸਰ ਪੈਂਦਾ ਹੈ। ਤੇ ਉਹਨਾਂ ਨੂੰ ਪਤਾ ਲੱਗਿਆ ਕਿ ਤਿੰਨ ਤੋਂ ਜ਼ਿਆਦਾ ਜੇ ਤੁਸੀਂ ਡਰਿੰਕ ਹਫਤੇ 'ਚ ਲੈਂਦੇ ਹੋ ਤਾਂ ਤੁਹਾਡਾ ਕੈਂਸਰ ਦਾ ਰਿਸਕ ਉੱਤੇ ਚਲਾ ਜਾਂਦਾ ਹੈ। ਤੇ ਇਹ ਸਭ ਸਿਰਫ ਆਦਮੀਆਂ 'ਚ ਨਹੀਂ ਹੈ, ਤੀਵੀਆਂ ਦੇ ਵਿੱਚ ਵੀ ਹੈ। ਸੋ ਤਾਂ ਕਰਕੇ ਉਹਨਾਂ ਨੇ ਇਹ ਸਭ ਕੁਝ ਬਦਲਿਆ। ਸੱਤ ਤੋਂ ਜ਼ਿਆਦਾ ਜੇ ਤੁਸੀਂ ਡਰਿੰਕਸ ਲਓ ਤਾਂ ਉਹਦੇ ਨਾਲ ਤੁਹਾਡੇ ਦਿਲ ਦੇ ਉੱਤੇ ਵੀ ਫਰਕ ਪੈਂਦਾ, ਦਿਲ ਦੀ ਬਿਮਾਰੀ ਦਾ, ਤੇ ਦੂਜੀ ਚੀਜ਼ ਹੈ ਤੁਹਾਡੇ ਦਿਮਾਗ ਦੇ ਉੱਤੇ ਵੀ ਸਟ੍ਰੋਕ ਹੋ ਸਕਦਾ ਹੈ। ਇਹ ਕਿਉਂ, ਕਿੱਥੋਂ ਆਉਂਦੀਆਂ ਨੇ? ਉਹ ਬੈਠੇ ਇਹ ਥੋੜ੍ਹਾ ਕਹਿੰਦੇ ਨੇ ਕਿ ਅਸੀਂ ਅੱਜ ਦੇਖਾਂਗੇ ਕਿ ਕਿੰਨੀਆਂ ਡਰਿੰਕਸ ਬਦਲਣੀਆਂ ਨੇ। ਇਹ ਰਿਸਰਚ ਤੋਂ ਆਉਂਦਾ ਹੈ, ਤਾਂ ਕਰਕੇ ਉਹਨਾਂ ਨੇ ਇਹ ਬਦਲਿਆ।
ਦੂਜੀ ਚੀਜ਼ ਮੈਂ ਗੱਲ ਕਰਨਾ ਚਾਹੁੰਦੀ ਹਾਂ, ਅੱਜ ਕੱਲ੍ਹ ਕਾਫੀ ਆਪਾਂ ਗੱਲ ਕੀਤੀ ਫਿਜ਼ੀਕਲ ਐਕਟੀਵਿਟੀ ਹੈ, ਜਿਹਨੂੰ ਆਪਾਂ ਕਸਰਤ ਕਹਿੰਦੇ ਹਾਂ। ਕਈ ਲੋਕਾਂ ਨੇ ਆ ਕੇ ਅੱਜ ਸਾਨੂੰ ਦੱਸਿਆ ਕਿ ਜੇ ਤੁਸੀਂ ਕਸਰਤ ਕਰਨੀ ਹੈ ਤਾਂ ਹਫਤੇ ਦੇ ਅੰਦਰ ਢਾਈ ਘੰਟੇ ਹੁੰਦਾ moderate to vigorous. Moderate to vigorous ਮਤਲਬ ਜਿਹਦੇ ਅੰਦਰ ਤੁਹਾਡਾ ਜ਼ੋਰ ਲੱਗੇ, ਥੋੜ੍ਹਾ ਜਿਹਾ ਜ਼ੋਰ ਲੱਗਣਾ ਚਾਹੀਦਾ ਹੈ, ਇੰਨਾ ਨਹੀਂ ਕਿ ਬਹੁਤ ਜ਼ੋਰ ਲੱਗੇ, ਪਰ ਥੋੜ੍ਹਾ ਜ਼ੋਰ ਲੱਗਣਾ ਚਾਹੀਦਾ ਤੁਹਾਡਾ। ਹਫਤੇ ਦੇ ਅੰਦਰ ਢਾਈ ਘੰਟੇ ਉਹ ਕਰਨਾ। ਸੋ ਕਾਫੀ ਲੋਕ ਪੁੱਛਦੇ ਨੇ ਇਹਦਾ ਮਤਲਬ ਕੀ ਹੈ। ਸੋ ਮੋਡਰੇਟ ਐਕਟੀਵਿਟੀ ਜਿਹਦਾ ਮਤਲਬ ਹੈ ਦਰਮਿਆਨੀ ਗਤੀਵਿਧੀ ਇੱਥੇ ਲਿਖਿਆ ਹੋਇਆ, ਪਰ ਮੈਨੂੰ ਤਾਂ ਸਿਰਫ ਕਸਰਤ ਆਉਂਦਾ। ਸੋ ਇਹਦੇ ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਤੁਹਾਡੀ ਦਿਲ ਦੀ ਧੜਕਣ ਉੱਤੇ ਹੋਣੀ ਚਾਹੀਦੀ ਹੈ ਕਿ ਤੁਸੀਂ ਥੋੜ੍ਹਾ ਹਿੱਲੇ, ਜਿਹਦੇ ਨਾਲ ਤੁਹਾਨੂੰ ਪਤਾ ਲੱਗੇ ਕਿ ਤੁਹਾਡਾ ਦਿਲ ਥੋੜ੍ਹਾ ਉੱਤੇ ਹੋ ਰਿਹਾ। ਦੂਜੀ ਚੀਜ਼ ਹੈ ਵਿਗਰਸ ਐਕਟੀਵਿਟੀ। ਵਿਗਰਸ ਦਾ ਮਤਲਬ ਜ਼ੋਰਦਾਰ। ਇਹ ਕਿਸ ਤਰ੍ਹਾਂ ਹੁੰਦੀ ਹੈ? ਜਦ ਆਪਾਂ ਦੌੜਨਾ ਸ਼ੁਰੂ ਕਰਦੇ ਹਾਂ, ਉਹ ਹੈਗੀ ਹੈ ਜ਼ੋਰਦਾਰ ਕਸਰਤ। ਤੇ ਫਿਰ ਕਈ ਲੋਕ ਕਹਿੰਦੇ ਨੇ ਏਰੋਬਿਕ ਐਕਟੀਵਿਟੀ। ਏਰੋਬਿਕ ਦਾ ਮਤਲਬ ਕੀ ਹੈ? ਏਰੋਬਿਕ ਦਾ ਮਤਲਬ ਤੁਹਾਡੇ ਸਾਹ ਦੇ ਉੱਤੇ ਜਿਹਦਾ ਅਸਰ ਪਵੇ, ਜਿਹਦੇ ਨਾਲ ਤੁਹਾਡਾ ਸਾਹ ਲੈਣਾ ਔਖਾ ਹੋਵੇ। ਸੋ ਆਪਾਂ ਵਿੱਚੋਂ ਕਿੰਨੇ ਲੋਕ ਸੈਰ ਕਰਨ ਜਾਂਦੇ ਆ ਰੋਜ਼? ਕਿੰਨੇ ਲੋਕ ਸੈਰ ਕਰਦੇ ਕਰਦੇ ਉਹਨਾਂ ਦਾ ਦਿਲ ਦੀ ਧੜਕਣ ਵੱਧਦੀ ਹੈ? ਕਈਆਂ ਦੀ। ਇਹਦਾ ਮਤਲਬ ਕਿ ਤੁਸੀਂ ਜ਼ੋਰ ਲਾ ਰਹੇ ਹੋ। ਕਿੰਨੇ ਲੋਕ ਸੈਰ ਕਰਦੇ ਕਰਦੇ ਫਿਰ ਵੀ ਬੋਲ ਸਕਦੇ ਨੇ, ਉਹਨਾਂ ਨੂੰ ਸਾਹ ਫਿਰ ਵੀ ਆਉਂਦਾ ਠੀਕ ਠਾਕ? ਇਹਦਾ ਮਤਲਬ ਸ਼ਾਇਦ ਤੁਸੀਂ ਜ਼ਿਆਦਾ ਤੇਜ਼ ਨਹੀਂ ਜਾ ਰਹੇ। ਠੀਕ ਹੈ, ਜੇ ਤੁਸੀਂ ਬੋਲ ਸਕਦੇ ਹੋ, ਤੁਸੀਂ ਜ਼ਿਆਦਾ ਤੇਜ਼ ਨਹੀਂ ਜਾ ਰਹੇ। ਹੁਣ ਸੋ ਦਾ ਮਤਲਬ ਹੈ ਕਿ ਹੁਣ ਆਪਾਂ ਇਹ ਕਿਵੇਂ ਕਰਨਾ ਹੈ? ਸੋ ਆਪਣੀ ਜਿਹੜੀਆਂ ਫਿਜ਼ੀਕਲ ਐਕਟੀਵਿਟੀ ਜਾਂ ਕਸਰਤ ਦੀਆਂ ਜਿਹੜੀਆਂ ਗਾਈਡਲਾਈਨਸ ਹੈ, ਉਹ ਕਹਿੰਦੀਆਂ ਨੇ ਕਿ ਇੱਕ ਟਾਈਮ ਤੇ ਜੇ ਤੁਸੀਂ ਕਸਰਤ ਕਰ ਰਹੇ ਹੋ, ਦਸ ਮਿੰਟ ਹੋਣੀ ਚਾਹੀਦੀ ਹੈ ਮਿਨੀਮਮ, ਘੱਟੋ ਘੱਟ ਦਸ ਮਿੰਟ। ਦਸ ਮਿੰਟ ਤੋਂ ਉੱਤੇ ਵੀ ਜਾ ਸਕਦੇ ਹੋ, ਪਰ ਦਸ ਮਿੰਟ ਹੋਣੀ ਚਾਹੀਦੀ ਹੈ ਜਿਹਦੇ ਅੰਦਰ ਤੁਹਾਡੀ ਦਿਲ ਦੀ ਧੜਕਣ ਤੇਜ਼ ਹੋਵੇ, ਤੁਹਾਨੂੰ ਸਾਹ ਲੈਣਾ ਥੋੜ੍ਹਾ ਜਿਹਾ ਇਹ ਨਾ ਹੋਵੇ ਕਿ ਤੁਸੀਂ ਪੂਰੇ ਪੂਰੇ ਵਾਕ ਬੋਲ ਸਕੋ, ਤੁਹਾਨੂੰ ਥੋੜ੍ਹਾ ਔਖਾ ਲੱਗੇ ਬੋਲਣਾ। ਤੇ ਤੁਸੀਂ ਇੱਕਦਮ ਹੀ ਨਹੀਂ ਕਰਨਾ, ਹੌਲੀ ਹੌਲੀ ਕਰੋ। ਇਹ ਨਾ ਕਰਿਓ ਕਿ ਅੱਜ ਹਰਲੀਨ ਨੇ ਕਹਿਤਾ ਕਸਰਤ ਕਰਨੀ ਹੈ, ਘਰ ਜਾ ਕੇ ਭੱਜਣਾ ਸ਼ੁਰੂ ਕਰਤਾ ਤੇ ਪਿਛਲੇ ਛੇ ਮਹੀਨੇ ਤੋਂ ਤੁਸੀਂ ਭੱਜੇ ਨਹੀਂ। ਇਹ ਨਹੀਂ ਕਰਨਾ। ਹੌਲੀ ਹੌਲੀ ਇੱਕ ਇੱਕ ਮਿੰਟ ਲਾ ਕੇ ਤੁਸੀਂ ਹਰ ਇੱਕ ਦਿਨ ਆਪਣੇ ਨਾਲ ਤੀਹ ਸੈਕਿੰਡ ਹੋਰ ਕਰੋ, ਇੱਕ ਮਿੰਟ ਹੋਰ ਕਰੋ, ਹੌਲੀ ਹੌਲੀ ਕਰਿਓ। ਇੱਕ ਤਾਂ ਸੋ ਹੁਣ ਆਪਾਂ ਏਰੋਬਿਕ ਐਕਸਰਸਾਈਜ਼ ਦੀ ਤਾਂ ਗੱਲ ਕਰ ਲਈ। ਉਹ ਕਹਿੰਦੇ ਨੇ ਏਰੋਬਿਕ ਐਕਸਰਸਾਈਜ਼ ਵਿੱਚ ਸਾਹ ਥੋੜ੍ਹਾ ਔਖਾ ਹੋਵੇ, ਦਿਲ ਦੀ ਧੜਕਣ ਤੇਜ਼ ਹੋਵੇ, ਉਹ ਤੁਹਾਡੇ ਦਿਲ ਦੇ ਲਈ ਚੰਗੀ ਹੈ, ਕਿਉਂਕਿ ਇਹਦਾ ਮਤਲਬ ਕਿ ਤੁਹਾਡਾ ਦਿਲ ਕਸਰਤ ਕਰ ਰਿਹਾ ਹੈ ਤਾਂ ਕਿ ਤੁਹਾਡੀ ਪੂਰੀ ਬਾਡੀ ਨੂੰ ਬਲੱਡ ਮਿਲੇ।
ਦੂਜੀ ਚੀਜ਼ ਹੈ ਜਿਹੜੀ ਕਿ ਬਹੁਤ ਜ਼ਰੂਰੀ ਹੈ, ਉਹ ਹੈ ਸਟਰੈਂਥਨਿੰਗ ਐਕਸਰਸਾਈਜ਼ਸ। ਸਟਰੈਂਥਨਿੰਗ ਐਕਸਰਸਾਈਜ਼ਸ ਕੀ ਨੇ? ਉਹ ਤੁਹਾਡੇ ਜੋੜਾਂ ਲਈ, ਤੁਹਾਡੇ ਬੋਨਸ ਲਈ, ਤੁਹਾਡੀ ਹੱਡੀਆਂ ਲਈ ਨੇ। ਇਹ ਸਾਰੀਆਂ ਐਕਸਰਸਾਈਜ਼ਸ ਹੈ ਜਾਂ ਤੁਸੀਂ ਪੌੜੀਆਂ ਤੋਂ ਉੱਤੇ ਥੱਲੇ ਜਾਂਦੇ ਹੋ, ਜਾਂ ਤੁਸੀਂ ਤੁਰਦੇ ਹੋ, ਜਾਂ ਤੁਸੀਂ ਕਿਸੇ ਭਾਰੀ ਚੀਜ਼ ਨੂੰ ਚੱਕਿਆ, ਯੋਗਾ ਕੀਤਾ। ਸੋ ਇਹ ਕਿਉਂ ਜ਼ਰੂਰੀ ਨੇ? ਕਿਉਂਕਿ ਜੇ ਜਦ ਆਪਾਂ ਕਾਫੀ ਟਾਈਮ ਲਈ ਆਪਣੇ ਸਰੀਰ ਦਾ ਇਸਤੇਮਾਲ ਨਹੀਂ ਕਰਦੇ, ਇੱਕਦਮ ਹੀ ਭੱਜਣਾ ਜਾਂ ਇੱਕਦਮ ਹੀ ਐਰੋਬਿਕ ਐਕਸਰਸਾਈਜ਼ ਕਰਨੀ ਬਹੁਤ ਔਖੀ ਹੈ। ਪਹਿਲਾਂ ਤੁਹਾਨੂੰ ਆਪਣੇ ਜੋੜਾਂ ਨੂੰ ਥੋੜ੍ਹਾ ਮਜ਼ਬੂਤ ਕਰਨਾ ਪੈਂਦਾ। ਨਹੀਂ ਤਾਂ ਕੀ ਹੁੰਦਾ ਹੈ, ਮੇਰੇ ਵਰਗੇ ਲੋਕ ਛੇ ਮਹੀਨੇ ਐਕਸਰਸਾਈਜ਼ ਨਹੀਂ ਕੀਤੀ, ਫਿਰ ਕਹੇਗੇ ਚਲੋ ਆਪਾਂ ਅੱਜ ਟ੍ਰੈਡਮਿਲ 'ਤੇ ਭੱਜਦੇ ਹਾਂ, ਅਤੇ ਉਸ ਤੋਂ ਬਾਅਦ ਹਫ਼ਤਾ ਤੁਸੀਂ ਕੁਛ ਕਰ ਨਹੀਂ ਸਕਦੇ ਕਿਉਂਕਿ ਸਾਰੀ ਜਗ੍ਹਾ ਦਰਦ ਹੈ। ਇਸ ਲਈ ਸਟਰੈਂਥਨਿੰਗ ਐਕਸਰਸਾਈਜ਼, ਸਟ੍ਰੈਚਿੰਗ ਜਿਹੜੀ ਆਪਾਂ ਅੱਜ ਦੇਖੀ, ਉਹ ਜ਼ਰੂਰੀ ਹੈ। ਠੀਕ ਹੈ? ਸੋ ਤੁਸੀਂ ਇਕੱਠੇ ਕਰ ਸਕਦੇ ਹੋ, ਪਰ ਜਿਹੜੀ ਢਾਈ ਘੰਟੇ ਕਹਿੰਦੇ ਨੇ ਮਹੀਨੇ ਹਫ਼ਤੇ ਦਾ, ਉਹ ਹੈਗੀ ਹੈ ਪਹਿਲੀ ਵਾਲੀ ਸਾਹ ਔਖਾ ਵਾਲੀ ਐਕਸਰਸਾਈਜ਼। ਦੂਜੀ ਹੈ, ਅੱਜ ਕਾਫੀ ਕੁਐਸਚਨ ਆਏ ਸੀਗੇ ਬਲੱਡ ਪ੍ਰੈਸ਼ਰ ਕਿਵੇਂ ਘਰ ਮੈਜ਼ਰ ਕਰਨਾ ਹੈ। ਕਿੰਨੇ ਲੋਕਾਂ ਕੋਲ ਇੱਥੇ ਬਲੱਡ ਪ੍ਰੈਸ਼ਰ ਮਸ਼ੀਨ ਹੈ ਘਰ ਮੈਜ਼ਰ ਕਰਨੀ? ਅੱਛਾ, ਕਿੰਨੇ ਲੋਕ ਘਰ ਮੈਜ਼ਰ ਕਰਦੇ ਹੈ? ਕਾਫੀ ਕਰਦੇ ਹੈ, ਓਕੇ। ਦਾ ਮਤਲਬ ਕਿ ਇੱਥੇ ਐਕਸਪਰਟ ਬੈਠੇ ਹੈ। ਹੁਣ ਮੈਂ ਪੁੱਛਦੀ ਹਾਂ, ਤੁਸੀਂ ਕਿੰਨੇ ਲੋਕ ਚਾਹ ਪੀਣ ਤੋਂ ਬਾਅਦ ਜਾਂ ਕੌਫੀ ਪੀਣ ਤੋਂ ਬਾਅਦ ਇੱਕਦਮ ਬਲੱਡ ਪ੍ਰੈਸ਼ਰ ਚੈੱਕ ਕਰਦੇ ਹੈ? ਨਹੀਂ ਕਰਦੇ। ਕਿਉਂ ਨਹੀਂ ਕਰਦੇ? ਵੱਧ ਜਾਂਦਾ ਹੈ। ਦੇਖਿਆ, ਮੈਂ ਕਿਹਾ ਸੀ ਐਕਸਪਰਟਸ ਹੈ। ਦੂਜੀ ਚੀਜ਼, ਜੇ ਤੁਸੀਂ ਇੱਕਦਮ ਹੀ ਪੌੜੀਆਂ ਤੋਂ ਥੱਲੇ ਆਏ ਹੋ ਜਾਂ ਤੁਸੀਂ ਤੁਹਾਡਾ ਸਾਹ ਚੜਿਆ ਹੋਇਆ, ਤੁਹਾਨੂੰ ਉਸ ਟਾਈਮ ਤੇ ਬਲੱਡ ਪ੍ਰੈਸ਼ਰ ਚੈੱਕ ਕਰਨਾ ਚਾਹੀਦਾ ਹੈ? ਕਿਉਂ ਨਹੀਂ ਕਰਨਾ ਚਾਹੀਦਾ? ਵੱਧ ਜਾਣਾ। ਜੇ ਤੁਸੀਂ ਟਾਈਟ ਕੱਪੜੇ ਪਾਏ ਨੇ, ਬਾਹਾਂ ਟਾਈਟ ਨੇ, ਬਲੱਡ ਪ੍ਰੈਸ਼ਰ ਚੈੱਕ ਕਰਨਾ ਚਾਹੀਦਾ? ਕਿਉਂ ਨਹੀਂ? ਜੇ ਉੱਤੇ ਪਹਿਲਾਂ ਹੀ ਟਾਈਟ ਹੈ ਤੇ ਉਹਦੇ ਉੱਤੇ ਤੁਸੀਂ ਮਸ਼ੀਨ ਪਾ ਦੋਗੇ, ਉਹ ਫਿਰ ਉੱਤੇ ਚਲਾ ਜਾਊਗਾ। ਸੋ ਅਸੀਂ ਕੀ ਕਹਿੰਦੇ ਆ, ਜਦ ਤੁਸੀਂ ਕੁਝ ਖਾਇਆ ਪੀਆ ਹੈਗਾ, ਪੰਜ ਮਿੰਟ ਰੁਕ ਜਾਓ, ਬੈਠ ਜਾਓ, ਸਾਹ ਲੈ ਲਓ, ਕੱਪੜੇ ਤੁਹਾਡੇ ਲੂਜ਼ ਹੋਣੇ ਚਾਹੀਦੇ ਨੇ, ਫਿਰ ਤੁਸੀਂ ਆਪਣਾ ਬਲੱਡ ਪ੍ਰੈਸ਼ਰ ਕਫ ਪਾਉਣਾ, ਠੀਕ ਹੈ? ਹੁਣ ਕਿੰਨੇ ਲੋਕ ਬਲੱਡ ਪ੍ਰੈਸ਼ਰ ਆਪਣਾ ਚੈੱਕ ਕਰਦੇ ਹੋਏ ਇੱਕ ਦੂਜੇ ਦੇ ਉੱਤੇ ਚੀਕਾਂ ਮਾਰਦੇ ਆ? ਗੱਲਾਂ ਨਹੀਂ ਕਰਨੀਆਂ, ਕਿਉਂਕਿ ਗੱਲਾਂ ਕਰਨ ਦੇ ਨਾਲ ਬਲੱਡ ਪ੍ਰੈਸ਼ਰ ਉੱਤੇ ਚਲਾ ਜਾਂਦਾ ਜਦ ਤੁਸੀਂ ਚੈੱਕ ਕਰਦੇ ਹੋ। ਲਾਸਟ ਚੀਜ਼ ਇਹ ਹੈ ਕਿ ਜਦ ਤੁਸੀਂ ਬਲੱਡ ਪ੍ਰੈਸ਼ਰ ਚੈੱਕ ਕਰਦੇ ਹੋ, ਤੁਹਾਡੀ ਬਾਂਹ ਤੁਹਾਡੇ ਦਿਲ ਦੇ ਨਾਲ ਹੋਣੀ ਚਾਹੀਦੀ ਹੈ, ਠੀਕ ਹੈ? ਇਸ ਤਰ੍ਹਾਂ ਲੈਵਲ ਹੋਣਾ ਚਾਹੀਦਾ। ਉਸ ਪਿਕਚਰ 'ਚ ਵੀ ਤੁਸੀਂ ਦੇਖ ਸਕਦੇ ਹੋ। ਲੱਤਾਂ ਕ੍ਰਾਸ ਨਹੀਂ ਕਰਨੀਆਂ, ਠੀਕ ਹੈ? ਲੱਤਾਂ ਸਿੱਧੀਆਂ ਰੱਖਣੀਆਂ ਥੱਲੇ ਤੇ ਪੈਰ ਥੱਲੇ ਠੀਕ ਤਰ੍ਹਾਂ ਰੱਖਣੇ ਆ।
ਸੋ ਇਹ ਹੈ ਤਰੀਕਾ ਕਰਨ ਦਾ। ਦਿਨ 'ਚ ਕਿੰਨੀ ਵਾਰੀ ਕਰਨਾ ਚਾਹੀਦਾ ਹੈ, ਇਹ ਵੀ ਲੋਕ ਪੁੱਛਦੇ ਨੇ। ਤੁਸੀਂ ਚਾਹੋ ਤਾਂ ਦਿਨ 'ਚ ਇੱਕ ਵਾਰੀ ਕਰ ਲਓ, ਪਰ ਇਸ ਤਰ੍ਹਾਂ ਕਰੋ, ਸੇਮ ਟਾਈਮ ਕਰ ਲਓ ਦਿਨ 'ਚ, ਠੀਕ ਹੈ? ਸੋ ਇਹ ਸਿਰਫ ਉਹ ਦਿਖਾ ਰਹੇ ਹਾਂ। ਇਸ ਤੋਂ ਪਹਿਲਾਂ ਕਿ ਮੈਂ ਬਲੱਡ ਪ੍ਰੈਸ਼ਰ ਤੋਂ ਅੱਗੇ ਵੱਧ ਜਾਂ, ਕਈ ਲੋਕ ਇੱਥੇ ਬਲੱਡ ਪ੍ਰੈਸ਼ਰ ਦੀ ਦਵਾਈਆਂ ਵੀ ਲੈ ਰਹੇ ਹੋਣਗੇ। ਇਹ ਦਵਾਈਆਂ ਤਦ ਹੀ ਕੰਮ ਕਰਨਗੀਆਂ ਜਦ ਆਪਾਂ ਦਵਾਈਆਂ ਰੋਜ਼ ਲਵਾਂਗੇ। ਜੇ ਤੁਸੀਂ ਵਿੱਚ ਇਹ ਦਵਾਈਆਂ ਛੱਡਤੀਆਂ ਤਾਂ ਤੁਹਾਡਾ ਬਲੱਡ ਪ੍ਰੈਸ਼ਰ ਉੱਤੇ ਜਾ ਸਕਦਾ ਹੈ। ਪਰ ਕਈ ਵਾਰੀ ਤੁਹਾਡਾ ਬਲੱਡ ਪ੍ਰੈਸ਼ਰ ਉੱਤੇ ਥੱਲੇ ਜਾ ਸਕਦਾ ਹੈ। ਜੇ ਤੁਸੀਂ ਕਾਫੀ ਬਿਮਾਰ ਹੋ, ਤੁਹਾਡਾ ਬਲੱਡ ਪ੍ਰੈਸ਼ਰ ਉਸ ਟਾਈਮ ਤੇ ਥੱਲੇ ਜਾ ਸਕਦਾ ਹੈ। ਸੋ ਇਹ ਸਾਰੇ ਚੀਜ਼ਾਂ ਤੁਸੀਂ ਆਪਣੇ ਫੈਮਿਲੀ ਡਾਕਟਰ ਦੇ ਨਾਲ ਜਾਂ ਆਪਣੇ ਡਾਕਟਰ ਦੇ ਨਾਲ ਡਿਸਕਸ ਕਰ ਸਕਦੇ ਹੋ। ਪਰ ਜੇ ਤੁਹਾਨੂੰ ਲੱਗੇ ਕਿ ਤੁਹਾਡੀ ਦਵਾਈਆਂ ਦੇ ਨਾਲ ਤੁਹਾਨੂੰ ਚੱਕਰ ਆਉਣਾ ਸ਼ੁਰੂ ਹੋ ਗਿਆ ਜਾਂ ਤੁਹਾਨੂੰ ਠੀਕ ਨਹੀਂ ਲੱਗ ਰਿਹਾ ਤੇ ਤੁਸੀਂ ਬਲੱਡ ਪ੍ਰੈਸ਼ਰ ਦਵਾਈ ਸ਼ੁਰੂ ਕੀਤੀ ਹੈ, ਤੁਸੀਂ ਜ਼ਰੂਰ ਆਪਣੇ ਫੈਮਿਲੀ ਡਾਕਟਰ ਨੂੰ ਜ਼ਿਆਦਾ ਜਲਦੀ ਦੱਸੋ, ਰੁਕੋ ਨਾ, ਤੁਸੀਂ ਦੱਸ ਸਕਦੇ ਹੋ ਉਹਨਾਂ ਨੂੰ, ਕਿਉਂਕਿ ਇਹ ਹੋ ਸਕਦਾ ਕਿ ਤੁਹਾਡਾ ਬਲੱਡ ਪ੍ਰੈਸ਼ਰ ਜ਼ਿਆਦਾ ਥੱਲੇ ਹੈ। ਪਰ ਤੁਹਾਨੂੰ ਇਹ ਸਾਰੀ ਚੀਜ਼ ਆਪਣੀ ਬਲੱਡ ਪ੍ਰੈਸ਼ਰ ਦੀ ਦਵਾਈਆਂ ਚੇਂਜ ਕਰਨ ਤੋਂ ਪਹਿਲਾਂ ਫੈਮਿਲੀ ਡਾਕਟਰ ਨੂੰ ਦੱਸਣਾ ਚਾਹੀਦਾ ਹੈ। ਦੂਜੀ ਚੀਜ਼ ਮੈਂ ਇਹ ਦੱਸਦਾ, ਕਈ ਲੋਕ ਜਦ ਅਸੀਂ ਇੰਡੀਆ ਜਾਂਦੇ ਹਾਂ, ਉੱਥੋਂ ਦਵਾਈਆਂ ਲੈ ਕੇ ਆਉਂਦੇ ਹਾਂ, ਉਹਨਾਂ ਦੇ ਕੰਬੀਨੇਸ਼ਨ ਬਲੱਡ ਪ੍ਰੈਸ਼ਰ ਵਾਲਿਆਂ ਦੇ ਇੱਥੋਂ ਅਲੱਗ ਹੁੰਦੇ ਨੇ, ਡੋਸ ਡਿਫਰੈਂਟ ਹੁੰਦੀ ਹੈ ਅਤੇ ਉਹ ਸਾਰੇ ਜਿਹੜੇ ਕੰਬੀਨੇਸ਼ਨ ਹੁੰਦੇ ਆ, ਉਹ 'ਚ ਤਿੰਨ ਚਾਰ ਦਵਾਈਆਂ ਕਦੇ ਕਦੇ ਇਕੱਠੀਆਂ ਹੁੰਦੀਆਂ, ਕਿਉਂਕਿ ਇੰਡੀਆ 'ਚ ਉਹ ਕੰਬੀਨੇਸ਼ਨ ਮਿਲਦੇ ਆ ਅਤੇ ਇੱਥੇ ਨਹੀਂ ਮਿਲਦੇ। ਫਰਕ ਇੰਨਾ ਨਹੀਂ ਹੈ ਕਿ ਉਹ ਦਵਾਈਆਂ ਬੈਟਰ ਹੈ ਜਾਂ ਨਹੀਂ ਹੈ, ਪਰ ਇਹ ਧਿਆਨ ਰੱਖੋ, ਜੇ ਤੁਸੀਂ ਇੰਡੀਆ ਤੋਂ ਬਲੱਡ ਪ੍ਰੈਸ਼ਰ ਦੀ ਦਵਾਈਆਂ ਲੈ ਰਹੇ ਹੋ ਅਤੇ ਇੱਥੇ ਆ ਕੇ ਹੁਣ ਤੁਸੀਂ ਨਵੀਂ ਬਲੱਡ ਪ੍ਰੈਸ਼ਰ ਦੀ ਦਵਾਈਆਂ ਲਵਾ ਲਈਆਂ ਨੇ, ਜ਼ਰੂਰ ਕਿਸੇ ਨੂੰ ਦੱਸੋ ਕਿ ਤੁਸੀਂ ਉਹ ਦਵਾਈਆਂ ਲੈ ਰਹੇ ਹੋ, ਕਿਉਂਕਿ ਤੁਹਾਡਾ ਬਲੱਡ ਪ੍ਰੈਸ਼ਰ ਥੱਲੇ ਹੋਣਾ ਵੀ ਬਹੁਤ ਚੰਗੀ ਚੀਜ਼ ਨਹੀਂ ਹੈ। ਬਲੱਡ ਪ੍ਰੈਸ਼ਰ ਥੱਲੇ ਹੋਣ ਦੇ ਨਾਲ ਵੀ ਤੁਹਾਡੇ ਦਿਲ ਦੇ ਉੱਤੇ ਪ੍ਰਭਾਵ ਪੈਂਦਾ ਹੈ, ਠੀਕ ਹੈ? ਹੁਣ ਮੈਂ ਜਲਦੀ ਜਲਦੀ ਤੁਹਾਨੂੰ ਡਾਇਬਟੀਜ਼ ਦੇ ਬਾਰੇ ਦੱਸਦੀ ਹਾਂ। ਡਾਇਬਟੀਜ਼ ਦੇ ਨਾਲ ਪਹਿਲੀ ਚੀਜ਼ ਤਾਂ ਕਈ ਲੋਕ, ਕਿੰਨੇ ਲੋਕ ਇੱਥੇ ਆਪਣਾ ਬਲੱਡ ਸ਼ੂਗਰ ਚੈੱਕ ਕਰਦੇ ਆ ਘਰ? ਠੀਕ ਹੈ। ਜਦ ਤੁਸੀਂ ਚੈੱਕ ਕਰਦੇ ਹੋ ਬਲੱਡ ਪ੍ਰੈਸ਼ਰ, ਬਲੱਡ ਸ਼ੂਗਰ, ਦੋ ਚੀਜ਼ਾਂ ਨੇ, ਖਾਣ ਤੋਂ ਪਹਿਲਾਂ ਤੇ ਖਾਣ ਤੋਂ ਬਾਅਦ, ਕਿਉਂਕਿ ਖਾਣ ਤੋਂ ਬਾਅਦ ਤੁਹਾਡਾ ਸ਼ੂਗਰ ਉੱਤੇ ਚਲੇ ਜਾਂਦੀ ਹੈ ਤੇ ਤੁਸੀਂ ਇਸ ਚੀਜ਼ ਦਾ ਰੋਜ਼ ਰੈਕੋਰਡ ਰੱਖ ਸਕਦੇ ਹੋ। ਸ਼ੂਗਰ ਵਧੀ ਹੋਈ ਦਾ ਤਾਂ ਆਪਾਂ ਨੂੰ ਪਤਾ ਹੈ ਕਿ ਕੀ ਕਰਨਾ ਹੈ, ਸ਼ੂਗਰ ਥੱਲੇ ਹੋਣ ਦਾ ਕਦੇ-ਕਦੇ ਆਪਾਂ ਨੂੰ ਨਹੀਂ ਪਤਾ। ਜੇ ਤੁਹਾਡੀ ਸ਼ੂਗਰ ਪੰਜ ਤੋਂ ਥੱਲੇ ਹੈ ਤਾਂ ਤੁਸੀਂ ਡਰਾਈਵ ਨਾ ਕਰੋ, ਤੇ ਜੇ ਚਾਰ ਤੋਂ ਥੱਲੇ ਹੈ ਤੇ ਤੁਹਾਨੂੰ ਲੱਗੇ ਕਿ ਤੁਹਾਨੂੰ ਠੀਕ ਨਹੀਂ ਫੀਲ ਹੋ ਰਿਹਾ, ਪਸੀਨਾ ਆ ਰਿਹਾ, ਐਂ ਲੱਗ ਰਿਹਾ ਕਿ ਕੰਬਣ ਲੱਗ ਗਏ ਹੋ, ਤੁਹਾਡੀ ਦਿਲ ਦੀ ਧੜਕਣ ਤੇਜ਼ ਹੋ ਗਈ ਹੈ, ਸ਼ੂਗਰ ਚੈੱਕ ਕਰੋ। ਜੇ ਚਾਰ ਤੋਂ ਥੱਲੇ ਹੈ ਤਾਂ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੈ। ਇਸ ਟਾਈਮ ਤੇ ਤੁਸੀਂ ਆਪਣੇ ਆਪ ਨੂੰ ਦੁੱਧ ਦੇ ਸਕਦੇ ਹੋ, ਪੰਦਰਾਂ ਗ੍ਰਾਮ ਗਲੂਕੋਸ ਦੇ ਸਕਦੇ ਹੋ, ਤੁਸੀਂ ਥੋੜ੍ਹਾ ਜਿਹਾ ਸ਼ਹਿਦ ਲੈ ਸਕਦੇ ਹੋ, ਤੁਸੀਂ ਪਾਣੀ ਦੇ ਅੰਦਰ ਵੀ ਚੀਨੀ ਘੋਲ ਕੇ ਲੈ ਸਕਦੇ ਹੋ।
ਜੇ ਤੁਹਾਡੀ ਸ਼ੂਗਰ ਥੱਲੇ ਹੈ, ਇਹ ਸਾਰੀ ਚੀਜ਼ਾਂ ਲਓ, ਪੰਦਰਾਂ ਮਿੰਟ ਬਾਅਦ ਫੇਰ ਚੈੱਕ ਕਰੋ। ਜੇ ਫੇਰ ਥੱਲੇ ਹੈ ਤਾਂ ਤੁਹਾਨੂੰ ਥੋੜ੍ਹਾ ਜਿਹਾ ਹੋਰ ਕੁਝ ਖਾਣ ਦੀ ਲੋੜ ਹੈ। ਪਰ ਜੇ ਸ਼ੂਗਰ ਥੱਲੇ ਹੈ ਤਾਂ ਉਹਨੂੰ ਲਾਈਟਲੀ ਨਾ ਲਓ, ਕਿਉਂਕਿ ਸ਼ੂਗਰ ਥੱਲੇ ਹੋਣ ਦੇ ਨਾਲ ਬੰਦੇ ਬੇਹੋਸ਼ ਹੋ ਸਕਦੇ ਨੇ, ਉਹਨਾਂ ਨੂੰ ਸੀਜ਼ਰ ਆ ਸਕਦੇ ਨੇ। ਸੋ ਇਸ ਚੀਜ਼ ਦਾ ਧਿਆਨ ਰੱਖਿਓ, ਠੀਕ ਹੈ? ਇਹ ਹੁਣ ਇਸ ਚੀਜ਼ ਲਈ ਅੱਜ ਕੋਲ ਸਾਡੇ ਕੋਲ ਟਾਈਮ ਨਹੀਂ ਹੈ, ਪਰ ਇਹਦੀ ਜਗ੍ਹਾ ਮੈਂ ਤੁਹਾਨੂੰ ਤੁਹਾਡੀ ਦਿਲ ਦੀ ਦਵਾਈਆਂ ਦੇ ਬਾਰੇ ਦੱਸਣਾ ਚਾਹੁੰਦੀ ਹਾਂ, ਕਿਉਂਕਿ ਇਹ ਕੁਐਸਚਨ ਕਾਫੀ ਆਇਆ ਹੈ ਅੱਜ ਸਵੇਰੇ। ਕਈ ਲੋਕ, ਕਿਉਂ ਜੇ ਤੁਹਾਡਾ ਕਦੇ ਸਟੈਂਟ ਪਏ ਨੇ ਜਾਂ ਤੁਹਾਡੇ ਸਟੈਂਟ ਨਾ ਵੀ ਪਏ ਹੋਣ ਪਰ ਤੁਹਾਨੂੰ ਹਾਰਟ ਅਟੈਕ ਆਇਆ ਜਾਂ ਤੁਹਾਨੂੰ ਏਟਰੀਅਲ ਫਿਬਰਿਲੇਸ਼ਨ ਹੈ, ਜਿਹਨੂੰ ਆਪਾਂ ਕਹਿੰਦੇ ਦਿਲ ਦੀ ਅੰਦਰ ਜਿਹੜੀ ਬਿਜਲੀ ਹੈ ਉਹ ਠੀਕ ਨਹੀਂ ਹੈ, ਉਹਦੇ ਕਾਰਨ ਉਹ ਖੂਨ ਪਤਲਾ ਕਰਨ ਲਈ ਦਵਾਈਆਂ ਦੇ ਉੱਤੇ ਹਨ। ਕਈ ਲੋਕ ਹੈਗੇ ਆ, ਤੁਹਾਨੂੰ ਪਤਾ ਖੂਨ, ਤੁਸੀਂ ਜੇ ਖੂਨ ਪਤਲਾ ਕਰਨ ਵਾਲੀ ਦਵਾਈ ਦੇ ਉੱਤੇ ਹੋ, ਹੂੰ ਐਸਪਰਿਨ ਦੇ ਉੱਤੇ, ਇੱਕ ਹੋਰ ਹੈਗੀ ਹੈ ਵਾਰਫਰਿਨ, ਵਾਰਫਰਿਨ ਦੇ ਉੱਤੇ ਵੀ ਤੁਸੀਂ ਹੋ ਸਕਦੇ ਹੋ, ਜਾਂ ਅੱਜ ਕੱਲ੍ਹ ਇੱਕ ਨਵੀਆਂ ਸ਼ੁਰੂ ਹੋਈਆਂ ਨੇ ਐਲਿਕਵਿਸ, ਅਪਿਕਸਾਬੈਨ ਜਾਂ ਰਿਵਰੋਕਸਾਬੈਨ। ਇਹ ਦਵਾਈਆਂ ਤੁਹਾਡੇ ਲਈ ਠੀਕ ਨੇ ਕਿਉਂਕਿ ਇਹ ਤੁਹਾਡੇ ਤੁਹਾਡੇ ਖੂਨ ਨੂੰ ਪਤਲਾ ਕਰਨ ਦੀ ਲੋੜ ਹੈ। ਪਰ ਇੱਕ ਚੀਜ਼ ਜੋ ਤੁਸੀਂ ਘਰ ਬੈਠੇ ਕਰ ਸਕਦੇ ਹੋ ਆਪਣੇ ਆਪ ਲਈ, ਇਹ ਦਵਾਈਆਂ ਜੇ ਤੁਹਾਡਾ ਖੂਨ ਜ਼ਿਆਦਾ ਪਤਲਾ ਹੁੰਦਾ ਹੈ ਤਾਂ ਤੁਸੀਂ ਕਿਸੇ ਵੀ ਜਗ੍ਹਾ ਤੋਂ ਤੁਹਾਡੀ ਬਲੀਡਿੰਗ ਹੋ ਸਕਦੀ ਹੈ, ਖੂਨ ਨਿਕਲ ਸਕਦਾ ਹੈ। ਕਿਉਂਕਿ ਤੁਸੀਂ ਸਾਰੇ ਦਵਾਈਆਂ ਤੇ ਹੋ, ਤੁਸੀਂ ਮੈਨੂੰ ਦੱਸੋ, ਤੁਹਾਨੂੰ ਪਤਾ ਹੈ ਕਿ ਘਰ ਜੇ ਤੁਹਾਨੂੰ ਖੁਦ ਕਿਤੇ ਖੂਨ ਨਿਕਲੇ ਤੁਹਾਨੂੰ ਕਿਵੇਂ ਪਤਾ ਲੱਗੂਗਾ? ਨਹੀਂ? ਅੱਛਾ, ਘਰ ਬੈਠੇ ਜੇ ਤੁਹਾਡੇ ਕਿਤੇ ਬਹੁਤ ਸਾਰਾ ਖੂਨ ਨਿਕਲਣਾ ਸ਼ੁਰੂ ਹੋ ਜਾਵੇ, ਜੇ ਤੁਸੀਂ ਯੂਰਿਨ ਕਰਨ ਜਾਓ, ਬਾਥਰੂਮ ਜਾਓ ਤੇ ਉਹ 'ਚ ਖੂਨ ਨਿਕਲੇ, ਜਾਂ ਜੇ ਤੁਸੀਂ ਬਾਥਰੂਮ ਜਾਓ ਤੇ ਤੁਹਾਨੂੰ ਡਾਰਕ ਬਰਾਊਨ ਸਪੌਟਸ ਦਿਖਣ, ਇਹਦਾ ਮਤਲਬ ਹੈ ਕਿ ਤੁਹਾਡੇ ਕਿਤੇ ਬਲੀਡਿੰਗ ਹੋ ਸਕਦੀ ਹੈ। ਇਸ ਚੀਜ਼ ਨੂੰ ਲਾਈਟਲੀ ਨਾ ਲਓ। ਜੇ ਜਿਸ ਟਾਈਮ ਤੁਹਾਨੂੰ ਖੂਨ ਦਿਖਣਾ ਸ਼ੁਰੂ ਹੋ ਜਾਵੇ ਬਾਥਰੂਮ ਜਾਂਦੇ ਹੋਏ, ਤੁਸੀਂ ਉਸ ਟਾਈਮ ਆਪਣੇ ਡਾਕਟਰ ਨੂੰ ਦੱਸਣਾ ਹੈ ਜਾਂ ਤੁਸੀਂ ਹਸਪੀਟਲ ਆਉਣਾ ਹੈ, ਠੀਕ ਹੈ? ਅਦਰਵਾਈਜ਼ ਤੁਸੀਂ ਇਹ ਦਵਾਈਆਂ ਲੈ ਸਕਦੇ ਹੋ, ਠੀਕ ਹੈ? ਸੋ ਇਸ ਨੂੰ ਅੱਜ ਮੈਂ ਛੱਡ ਦੂੰਗੀ, ਪਰ ਦਵਾਈਆਂ ਬਾਰੇ ਇੱਕ ਚੀਜ਼ ਹੋਰ ਦੱਸਾਂ। ਹਰ ਸਾਲ ਜਨਵਰੀ ਇੱਕ ਨੂੰ ਕੀ ਹੁੰਦਾ ਹੈ? ਤੁਸੀਂ ਸਾਰੇ ਆਪਣੀ ਦਵਾਈਆਂ ਨੂੰ ਪੇ ਕਰਦੇ ਹੋ। ਇਹ ਕਿਉਂ ਪੇ ਕਰਦੇ ਹੋ? ਕਿਉਂਕਿ ਤੁਸੀਂ ਫਾਰਮਾ ਕੇਅਰ ਦੇ ਨਾਲ ਇਨਰੋਲਡ ਹੋ। ਫਾਰਮਾ ਕੇਅਰ ਦੇ ਨਾਲ ਇਨਰੋਲ ਹੋਣਾ ਚੰਗੀ ਚੀਜ਼ ਹੈ। ਫਾਰਮਾ ਕੇਅਰ ਕੀ ਹੈ? ਗਵਰਨਮੈਂਟ ਦਾ ਪ੍ਰੋਗਰਾਮ ਹੈ ਜੋ ਤੁਹਾਡੀ ਦਵਾਈਆਂ ਨੂੰ ਕਵਰ ਕਰਦਾ ਹੈ। ਕਿਵੇਂ ਕਵਰ ਕਰਦਾ ਹੈ? ਤੁਹਾਡੀ ਇਨਕਮ ਦੇ ਹਿਸਾਬ ਦੇ ਨਾਲ, ਜਿੰਨੇ ਪੈਸੇ ਤੁਸੀਂ ਬਣਾਉਂਦੇ ਹੋ। ਪਰ ਫਾਰਮਾ ਕੇਅਰ ਹਰ ਸਾਲ ਜਿਵੇਂ ਤੁਸੀਂ ਟੈਕਸ ਦਿੰਦੇ ਹੋ, ਹਰ ਸਾਲ ਜਨਵਰੀ ਇੱਕ ਨੂੰ ਉਹ ਫਾਰਮਾ ਕੇਅਰ ਬਦਲ ਜਾਂਦਾ ਹੈ।
ਸੋ ਕੀ ਹੁੰਦਾ ਹੈ, ਕਿਉਂਕਿ ਆਪਾਂ ਫਾਰਮੇਸੀ ਕਦੇ ਕਦੇ ਜਾਂਦੇ ਤੇ ਅਸੀਂ ਕਹਿੰਦੇ ਹਾਂ, ਪਿਛਲੇ ਸਾਲ ਤਾਂ ਇਹ ਦਵਾਈ ਕਵਰ ਸੀ, ਇਸ ਵਾਰੀ ਹੈ ਨਹੀਂ। ਉਹ ਇਸ ਲਈ ਹੁੰਦਾ ਹੈ ਕਿ ਹਰ ਸਾਲ ਜਿੰਨਾ ਤੁਸੀਂ ਕਮਾਉਂਦੇ ਹੋ, ਉਹਦੇ ਨਾਲ ਉਹ ਤੁਹਾਨੂੰ ਇੱਕ ਡਿਡਕਟੇਬਲ ਦਿੰਦੇ ਆ। ਡਿਡਕਟੇਬਲ ਦਾ ਮਤਲਬ ਕੀ ਹੈ? ਉਹ ਇੱਕ ਤੁਹਾਡੇ ਅ, ਜਿੰਨੀ ਤੁਸੀਂ ਕਮਾਈ ਹੈ, ਉਹਦੇ ਹਿਸਾਬ ਦੇ ਨਾਲ ਤੁਹਾਨੂੰ ਦੱਸਣਗੇ ਕਿ ਇੰਨੇ ਪੈਸੇ ਤੁਹਾਨੂੰ ਪੇ ਕਰਨੇ ਪੈਣੇ ਆ। ਚਲੋ ਸੋਚ ਲਓ ਤੁਹਾਡਾ ਡਿਡਕਟੇਬਲ ਸੌ ਡਾਲਰ ਹੈ। ਤੁਸੀਂ ਸੌ ਡਾਲਰ ਜਨਵਰੀ ਇੱਕ ਤੋਂ ਜਦ ਤੱਕ ਤੁਸੀਂ ਸੌ ਡਾਲਰ ਨਹੀਂ ਪੇ ਕਰਦੇ, ਤੁਹਾਡੀ ਦਵਾਈਆਂ ਉਹ ਕਵਰ ਨਹੀਂ ਕਰਨੀਆਂ ਸ਼ੁਰੂ ਕਰਦੇ, ਠੀਕ ਹੈ? ਸੋ ਜੇ ਤੁਸੀਂ ਕਦੇ ਨੋਟ ਕਰੋ ਕਿ ਜਨਵਰੀ ਇੱਕ ਹੋ ਗਈ ਤੇ ਤੁਹਾਡੀ ਦਵਾਈਆਂ ਹੁਣ ਤੁਹਾਨੂੰ ਥੋੜਾ ਪੈਸੇ ਦੇਣੇ ਪੈਣ, ਉਹ ਇਸ ਕਰਕੇ ਹੈ। ਜੇ ਤੁਸੀਂ ਟੈਕਸ ਆਪਣਾ ਫਾਈਲ ਨਹੀਂ ਕੀਤਾ ਇੱਕ ਸਾਲ, ਤੁਹਾਡਾ ਫਾਰਮਾ ਕੇਅਰ ਖਤਮ ਹੋ ਸਕਦਾ ਹੈ। ਤੇ ਫਾਰਮਾ ਕੇਅਰ ਇਹ ਜਿਹੀ ਚੀਜ਼ ਨਹੀਂ ਹੈ ਜਿਵੇਂ ਕਿ B C services card ਹੈ ਕਿ ਸਭ ਕੋਲ ਹੈ। ਕਈ ਲੋਕਾਂ ਨੂੰ ਕੋਲ ਫਾਰਮਾ ਕੇਅਰ ਨਹੀਂ ਹੈ। ਸੋ ਤੁਸੀਂ ਆਪਣੀ ਫਾਰਮੇਸੀ ਨਾਲ ਚੈੱਕ ਕਰ ਸਕਦੇ ਹੋ ਕਿ ਮੇਰੇ ਕੋਲ ਫਾਰਮਾ ਕੇਅਰ ਹੈਗਾ, ਤਾਂ ਕਿ ਤੁਹਾਨੂੰ ਪਤਾ ਹੋਵੇ ਕਿ ਤੁਹਾਡੀ ਦਵਾਈਆਂ ਕਵਰ ਹੋਣੀਆਂ ਕਿ ਨਹੀਂ, ਠੀਕ ਹੈ? ਸੋ ਤੁਸੀਂ ਆਪਣੀ ਫਾਰਮੇਸੀ ਨਾਲ ਜ਼ਰੂਰ ਚੈੱਕ ਕਰਿਓ। ਸੋ ਇਹ ਮੇਰੇ ਵੱਲੋਂ ਸਭ ਤੋਂ ਲਾਸਟ ਚੀਜ਼ ਹੈ। ਡਿਜੀਟਲ ਟੂਲਸ ਦੇ ਬਾਰੇ ਮੈਂ ਥੋੜੀ ਜਿਹੀ ਪਹਿਲਾਂ ਗੱਲ ਕੀਤੀ ਸੀਗੀ, ਪਰ ਅੱਜ ਦੇ ਟਾਈਮ ਦੇ ਅੰਦਰ ਅਸੀਂ ਇਹੀ ਚੀਜ਼ਾਂ ਬਾਰੇ ਗੱਲ ਕਰਾਂਗੇ, ਠੀਕ ਹੈ? ਓਕੇ, ਸੋ ਮੈਂ ਐਂਡ ਕਰਦੀ ਹਾਂ।